ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿੱਦਾਂ ਹੋ ਤੁਸੀਂ ਸਾਰੇ? ਮੇਰੇ ਕੋਲੋਂ ਬਹੁਤ ਸਾਰੇ ਪੇਰੈਂਟਸ ਦੇ ਜਿਹੜੇ ਮੈਸੇਜ ਆ ਰਹੇ ਸੀ ਤੇ ਕਾਲ ਵੀ ਆਈ ਹੈ। ਉਹਨਾਂ ਦਾ ਇੱਕ ਹੀ ਪ੍ਰਸ਼ਨ ਹੈਗਾ, ਉਹ ਪੁੱਛਦੇ ਨੇ, ਸਾਡਾ ਬੱਚਾ ਪਤਾ ਨਹੀਂ ਕਿਹੜੀ ਸੰਗਤੀ ਦੇ ਵਿੱਚ ਰਹਿੰਦਾ ਹੈ, ਸਾਨੂੰ ਹੀ ਪਤਾ ਨਹੀਂ ਲੱਗਦਾ। ਆਪਾਂ ਤਾਂ ਬਹੁਤ ਚੰਗੇ ਸੰਸਕਾਰ ਦਿੰਨੇ ਆ, ਲੇਕਿਨ ਸਾਡਾ ਬੱਚਾ ਪਤਾ ਨਹੀਂ ਕਿਹੜੇ ਪਾਸੇ ਚਲਾ ਗਿਆ ਹੈ, ਪਤਾ ਨਹੀਂ ਕਿਹੜੀ ਇਹਦੀ ਸੰਗਤੀ ਹੈਗੀ ਤੇ ਸਾਨੂੰ ਸਮਝ ਨਹੀਂ ਆਂਦਾ, ਤੇ ਆਪਾਂ ਕੀ ਕਰੀਏ? ਤੇ ਸੰਗਤ ਜੀ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਦੇਖੋ, ਜਨਮ ਦੇਣਾ ਇੱਕ ਵੱਖਰੀ ਗੱਲ ਹੈ। ਜਨਮ ਦੇ ਕੇ ਉਹਨੂੰ ਵੇਖਣਾ, ਉਹਦੇ ਵਿਚਾਰਾਂ ਨੂੰ ਇੱਕ ਵਾਰੀ ਪਹਿਚਾਣਨਾ, ਉਹਨੂੰ ਆਪਣੇ ਵੱਡੇ ਜਿਹੜੇ ਸਾਡੇ ਮਹਾਂਪੁਰਖ ਹੋਏ ਨੇ ਉਹਨਾਂ ਦੇ ਬਾਰੇ ਦੱਸਣਾ, ਇਹ ਸਾਡੀ ਡਿਊਟੀ ਬਣਦੀ ਹੈ। ਹੁਣ ਜਿਵੇਂ ਮਾਂ ਆਪਣੇ ਬੱਚੇ ਨੂੰ ਜਨਮ ਦੇ ਦਿੰਦੀ ਹੈ ਤੇ ਗੱਲ ਇੱਥੇ ਹੀ ਨਹੀਂ ਮੁੱਕ ਜਾਂਦੀ। ਉਹਦਾ ਫਰਜ਼ ਬਣਦਾ ਹੈ ਆਪਣੇ ਬੱਚਿਆਂ ਦੇ ਵਿਚਾਰਾਂ ਨੂੰ ਇੱਕ ਵਾਰੀ ਸਮਝਣ ਦੀ। ਹੁਣ ਆਪਾਂ ਵੇਖਦੇ ਹਾਂ ਸਮਾਜ ਦੇ ਵਿੱਚ, ਇੱਕ ਪ੍ਰੋਗਰਾਮ ਦੇ ਵਿੱਚ ਮੈਂ ਗਈ ਸੀ, ਉੱਥੇ ਜਦੋਂ ਮੈਂ ਸਟੇਜ ਤੋਂ ਉਤਰੀ ਹਾਂ, ਇੱਕ ਛੋਟੇ ਜਿਹੇ ਨਿਆਣੇ ਨੂੰ ਮੈਂ ਪੁੱਛ ਲਿਆ, ਤੁਹਾਡਾ ਰੋਲ ਮਾਡਲ ਕੌਣ ਹੈ ਤੇ ਤੁਸੀਂ ਕਿਵੇਂ ਬਣਨਾ ਚਾਹੁੰਦੇ ਹੋ, ਦੇਸ਼ ਦੇ ਵਿੱਚ ਤੁਸੀਂ ਕੀ ਬਣਨਾ ਚਾਹੁੰਦੇ ਹੋ? ਤੇ ਉਹਨੇ ਕਿਹਾ, ਮੇਰਾ ਰੋਲ ਮਾਡਲ ਸ਼ਾਹਰੁਖ ਖਾਨ ਹੈ। ਤੇ ਮੈਨੂੰ ਸੁਣ ਕੇ ਬਹੁਤ ਤਾਜੁਬ ਵੀ ਹੋਇਆ ਤੇ ਦੁੱਖ ਵੀ ਹੋਇਆ, ਕਿਉਂਕਿ ਦੇਖੋ, ਸਾਡੀ ਪੀੜ੍ਹੀ, ਸਾਡੇ ਬੱਚੇ ਅੱਜ ਆਪਣਾ ਰੋਲ ਮਾਡਲ ਕਿਹਨੂੰ ਮੰਨਦੇ ਆ? ਗੁਟਕਾ ਖੈਨੀ ਖਾਣ ਵਾਲੇ ਜਿਹੜੇ ਐਡ ਕਰਦੇ ਨੇ, ਜਾਂ ਫਿਰ ਜਿਹੜੇ ਨਸ਼ਾ ਜਾਂ ਕੋਈ ਵੀ ਹੋਰ ਪਦਾਰਥ ਦਾ ਬਹੁਤ ਵੱਡੇ ਤੌਰ ਤੇ ਵਿਗਿਆਪਨ ਕਰਦੇ ਨੇ। ਆਪਾਂ ਇਹ ਵੇਖ ਰਹੇ ਹਾਂ ਕਿ ਸਾਡੇ ਬੱਚੇ ਉਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੇ ਨੇ। ਮੈਨੂੰ ਸੁਣ ਕੇ ਦੁੱਖ ਹੋਇਆ ਤੇ ਹੈਰਾਨੀ ਵੀ ਹੋਈ। ਤੇ ਮੈਂ ਉਹਨਾਂ ਦੇ ਪੇਰੈਂਟਸ ਨੂੰ ਜਦੋਂ ਬੁਲਾਇਆ ਤੇ ਮੈਂ ਉਹਨਾਂ ਦੇ ਕੋਲੋਂ ਜਾ ਕੇ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ, ਜੀ ਸਾਡਾ ਬੱਚਾ ਸ਼ਾਹਰੁਖ ਖਾਨ ਨੂੰ ਰੋਲ ਮਾਡਲ ਮੰਨਦਾ ਹੈ। ਤੇ ਵੇਖੋ, ਗੱਲ ਨਿਕਲ ਕੇ ਆਈ ਸਾਹਮਣੇ ਕਿ ਇਹ ਬੱਚਾ ਜਿਹੜਾ ਜਿਹੜਾ ਵੇਖੇਗਾ ਉੱਦਾਂ ਹੀ ਇਹ ਬਣੇਗਾ। ਹੁਣ ਇਹਨੇ ਸ਼ਾਹਰੁਖ ਖਾਨ ਨੂੰ ਵੇਖਿਆ ਐਡ ਕਰਦੇ ਹੋਏ ਤੇ ਇਹਦੇ ਮਨ ਦੇ ਵਿੱਚ ਉਹ ਜਿਹੜੀ ਛਵੀ ਸੀ ਉਹ ਬਹਿ ਗਈ ਹੈ, ਇਹ ਉਹਨੂੰ ਰੋਲ ਮਾਡਲ ਮੰਨਣ ਲੱਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ਾ ਵੀ ਕਰੂਗਾ, ਇਹਨੇ ਫਿਰ ਤੰਬਾਕੂ, ਗੁਟਕਾ ਇਹ ਸਭ ਕੁਝ ਖਾਣਾ ਹੈ, ਕਿਉਂਕਿ ਜਿਹਦਾ ਰੋਲ ਮਾਡਲ ਹੀ ਇੱਦਾਂ ਦਾ ਹੋਵੇ ਤੇ ਉਹਨੇ ਉੱਦਾਂ ਦਾ ਹੀ ਕੰਮ ਕਰਨਾ ਹੈ।
ਤੇ ਮੈਂ ਆਪ ਜੀ ਨੂੰ ਵਿਖਾਨੀ ਆ ਕਿ ਮੇਰੇ ਰੋਲ ਮਾਡਲ ਕੌਣ ਨੇ ਤੇ ਕਿੱਦਾਂ ਦਾ ਰੋਲ ਮਾਡਲ ਹੋਣਾ ਚਾਹੀਦਾ ਹੈ। ਆਓ ਵਿਖਾਈਏ ਆਪਣਾ ਰੋਲ ਮਾਡਲ, ਜਿਹਨੂੰ ਮੈਂ ਰੋਲ ਮਾਡਲ ਮੰਨਦੀ ਹਾਂ। ਇਹ ਹੈ ਸੱਚੇ ਮਹਾਂਪੁਰਖ ਪਰਮਾਤਮਾ, ਸਾਡੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਧਰਮ ਵਾਸਤੇ, ਮਾਨਵਤਾ ਵਾਸਤੇ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ, ਸੈਕਰੀਫਾਈਸ ਕੀਤਾ। ਤਿਲਕ, ਜਨੇਊ, ਬਿੰਦੀ, ਸੰਦੂਰ ਵਾਸਤੇ ਇਹਨਾਂ ਨੇ ਸ਼ਹਾਦਤ ਦੇ ਦਿੱਤੀ। ਕਦੇ ਵੀ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਖੁਦ ਜਨੇਊ ਕਦੇ ਨਹੀਂ ਪਾਇਆ, ਲੇਕਿਨ ਮੈਂ ਇਹ ਜਨੇਊ ਵਾਸਤੇ ਸ਼ਹਾਦਤ ਦੇਣ ਲੱਗਾ ਹਾਂ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਮੇਰੇ ਰੋਲ ਮਾਡਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ। ਮੈਂ ਇਹਨਾਂ ਦੇ ਬਾਰੇ ਪੜ੍ਹਿਆ, ਇਹਨਾਂ ਦੇ ਬਾਰੇ ਜਾਣਿਆ, ਮੇਰਾ ਜੀਵਨ ਬਦਲਿਆ। ਮੈਂ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੀ ਹਾਂ। ਕਦੇ ਵੀ ਦੇਸ਼ ਦੇ ਵਿੱਚ, ਕਦੇ ਮੇਰੇ ਭਾਰਤ ਨੂੰ ਜਦ ਜਦੋਂ ਵੀ ਕਦੇ ਮੇਰੀ ਲੋੜ ਪਈ ਤੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਮੈਂ ਆਪਣਾ ਸੈਕਰੀਫਾਈਸ ਕਰ ਸਕਦੀ ਹਾਂ, ਕਿਉਂਕਿ ਮੇਰੇ ਰੋਲ ਮਾਡਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ। ਤੇ ਮਾਂ ਦਾ ਫਰਜ਼, ਮਾਂ ਕੇਵਲ ਜਨਨੀ ਨਹੀਂ ਹੁੰਦੀ, ਉਹ ਵੱਡਾ ਗੁਰੂ ਵੀ ਹੁੰਦੀ ਹੈ। ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਰੋਲ ਮਾਡਲ ਬਾਰੇ ਦੱਸੋ, ਆਪਣੇ ਵਿਰਸਾ ਬਾਰੇ ਦੱਸੋ, ਵਿਰਾਸਤ ਬਾਰੇ ਦੱਸੋ, ਇਤਿਹਾਸ ਬਾਰੇ ਦੱਸੋ, ਗੁਰੂਆਂ ਬਾਰੇ ਦੱਸੋ, ਸ਼ਹੀਦਾਂ ਬਾਰੇ ਦੱਸੋ, ਤਾਂ ਹੀ ਤੁਹਾਡੇ ਬੱਚੇ ਦੇ ਰੋਲ ਮਾਡਲ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਹੋਣਗੇ। ਤਾਂ ਹੀ ਤੁਹਾਡੇ ਬੱਚਿਆਂ ਦੇ ਰੋਲ ਮਾਡਲ ਧੰਨ ਗੁਰੂ ਗੋਬਿੰਦ ਸਿੰਘ ਜੀ ਹੋਣਗੇ। ਤੇ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੋ, ਉਹਨਾਂ ਦੇ ਰੋਲ ਮਾਡਲ ਦੇ ਬਾਰੇ ਪਤਾ ਕਰੋ, ਉਹ ਕਿਹਨੂੰ ਚਾਹੁੰਦੇ ਨੇ, ਕਿਹਦੇ ਦਿਖਾਏ ਹੋਏ ਮਾਰਗ ਤੇ ਚੱਲਦੇ ਨੇ। ਤੇ ਮਾਂ ਨੂੰ ਤਾਂ ਬਹੁਤ ਵੱਡਾ ਦਰਜਾ ਧੰਨ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਹੋਇਆ ਹੈ। ਉਹਨਾਂ ਨੇ ਕਿਹਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਤੋ ਇਹ ਮਾਂ ਦਾ ਫਰਜ਼ ਬਣਦਾ ਹੈ ਕਿ ਮਾਂ ਆਪਣੇ ਬੱਚਿਆਂ ਨੂੰ ਰੋਲ ਮਾਡਲ ਬਾਰੇ ਦੱਸੇ, ਆਪਣੇ ਇਤਿਹਾਸ ਬਾਰੇ ਦੱਸੇ। ਨਹੀਂ ਤਾਂ ਫਿਰ ਜਿਹੜੇ ਗੁਟਕਾ ਦੀ ਐਡ ਕਰਦੇ ਨੇ, ਸ਼ਰਾਬ ਦੀ ਐਡ ਕਰਦੇ ਨੇ, ਉਹੀ ਸਾਡੇ ਬੱਚਿਆਂ ਦੇ ਰੋਲ ਮਾਡਲ ਹੋਣਗੇ। ਤੇ ਆਪਣੇ ਬੱਚਿਆਂ ਨੂੰ ਸਿਰਫ ਜਨਮ ਦੇਣਾ ਹੀ ਸਾਡਾ ਫਰਜ਼ ਨਹੀਂ ਹੈ, ਉਹਦੇ ਜੀਵਨ ਦਾ ਨਕਸ਼ਾ ਕੀ ਹੈ, ਉਹ ਕਿਹਦੇ ਨਕਸ਼ੇ ਕਦਮ ਤੇ ਚੱਲਣਾ ਚਾਹੁੰਦਾ ਹੈ, ਇਹ ਦੇਖਣਾ ਵੀ ਇੱਕ ਮਾਂ ਦਾ ਫਰਜ਼ ਬਣਦਾ ਹੈ। ਕਈ ਵਾਰੀ ਇੱਦਾਂ ਦੇ ਕੇਸ ਆਉਂਦੇ ਨੇ, ਉਹ ਕਹਿੰਦੇ ਜੀ ਆਪਣੇ ਬੱਚਿਆਂ ਨੂੰ ਸੰਸਕਾਰ ਆਪਾਂ ਬਹੁਤ ਚੰਗੇ ਦਿੱਤੇ ਆ, ਲੇਕਿਨ ਸੰਗਤ ਨੇ ਖਰਾਬ ਕਰ ਦਿੱਤਾ। ਭਰਾਵਾ, ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਸੰਗਤ ਕਿੱਥੇ ਖਰਾਬ ਹੋ ਜਾਂਦੀ ਹੈ?
ਗੱਲ ਇਹ ਹੈ ਕਿ ਜਿਹੜਾ ਬੱਚਾ ਦੇਖਦਾ ਹੈ, ਜਿਹੜਾ ਸੁਣਦਾ ਹੈ, ਉਹੀ ਸੰਸਕਾਰ ਉਹਦੇ ਵਿੱਚ ਆਉਂਦੇ ਨੇ। ਤੇ ਇਹ ਮਾਂ ਦਾ ਫਰਜ਼ ਬਣਦਾ ਹੈ, ਪਿਓ ਦਾ ਫਰਜ਼ ਬਣਦਾ ਹੈ, ਸਾਰਿਆਂ ਦਾ ਫਰਜ਼ ਬਣਦਾ ਆਪਣੇ ਬੱਚੇ ਨੂੰ ਆਪਾਂ ਸੱਚ ਦਾ ਆਈਨਾ ਵਿਖਾਈਏ, ਸੱਚ ਕੀ ਹੈ ਤੇ ਸਾਨੂੰ ਕੀ ਸਿੱਖਣਾ ਚਾਹੀਦਾ ਹੈ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਕਰੋ ਤਾਂ ਕਿ ਕਿਸੇ ਦੇ ਕੋਲ ਇਹ ਵੀਡੀਓ ਜਾਵੇ ਤੇ ਉਹਨੂੰ ਥੋੜਾ ਬਹੁਤ ਜਿਹੜੀ ਹੈ ਆਪਣੇ ਬੱਚਿਆਂ ਬਾਰੇ ਹੈਲਪ ਮਿਲੇ, ਉਹ ਆਪਣੇ ਬੱਚਿਆਂ ਨੂੰ ਆਪਣੇ ਵਿਰਸਾ ਦੇ ਨਾਲ ਜੋੜਨ। ਤੇ ਜੇ ਤੁਸੀਂ ਰੋਲ ਮਾਡਲ ਆਪਣਾ ਮੰਨਦੇ ਹੋ ਤੇ ਉਹਨੂੰ ਮੰਨਣਾ ਚਾਹੀਦਾ ਹੈ ਜਿਹਨੇ ਭਾਰਤ ਵਾਸਤੇ, ਮਾਨਵਤਾ ਵਾਸਤੇ ਸਭ ਕੁਝ ਨਿਛਾਵਰ ਕਰ ਦਿੱਤਾ। ਮੈਂ ਸਲੂਟ ਕਰਦੀ ਹੂੰ, ਮੈਂ ਦਿਲੋਂ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੈਂ ਨਮਸਕਾਰ ਕਰਦੀ ਹਾਂ। ਉਹਨਾਂ ਦੇ ਚਰਨਾਂ ਦੇ ਵਿੱਚ ਮੈਂ ਨੀਵੀਂ ਹੋ ਕੇ ਇਹੀ ਅਰਦਾਸ ਕਰਦੀ ਹਾਂ ਕਿ ਸਾਰੀ ਮਾਵਾਂ ਨੂੰ ਤੁਸੀਂ ਇੰਨੀ ਸ਼ਕਤੀ ਦਿਓ ਕਿ ਹਰ ਬੱਚੇ ਨੂੰ ਉਹ ਰੋਲ ਮਾਡਲ ਬਾਰੇ ਦੱਸਣ ਤੇ ਸਾਰੀ ਹਿਸਟਰੀ ਬਾਰੇ ਦੱਸਣ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਕੀ ਕੀਤਾ ਹੈ। ਸਾਡੇ ਬੱਚੇ ਦੇ ਜੇ ਰੋਲ ਮਾਡਲ ਹੋਣ ਤੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਹੋਣ, ਨਾ ਕਿ ਕੋਈ ਗੁਟਕਾ ਜਾਂ ਸ਼ਰਾਬ ਦੀ ਐਡ ਕਰਨ ਵਾਲਾ ਹੋਵੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਠੀਕ ਕਰਨਾ ਚਾਹੁੰਦੇ ਹੋ ਤੇ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਵਿਖਾਓ ਤੇ ਸ਼ੇਅਰ ਕਰਨ ਦਾ ਫਰਜ਼ ਤੁਹਾਡਾ ਬਣਦਾ ਹੈ ਤਾਂ ਕਿ ਇਹ ਵੀਡੀਓ ਸਭ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।